ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸੁੱਕੀ ਅਰਬੀ, ਜੋ ਕਿ ਆਪਾਂ ਬਹੁਤ ਹੀ ਸਾਦੇ ਢੰਗ ਨਾਲ ਬਣਾਵਾਂਗੇ ਤੇ ਬਣੂਗੀ ਬੜੀ ਸਵਾਦ ਮਸਾਲੇਦਾਰ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਕੀ ਕੀ ਪੈਂਦਾ। ਆਪਾਂ ਅੱਧਾ ਕਿਲੋ ਅਰਬੀ ਲਈ ਆ। ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ। ਛਿੱਲ ਕੇ ਆਪਾਂ ਤੇ ਇਹਨੂੰ ਬਰੀਕ ਬਰੀਕ ਕੱਟ ਲਿਆ। ਪਤਲਾ ਪਤਲਾ ਕੱਟਣਾ ਵਾ, ਲੰਬੇ ਲੰਬੇ ਪੀਸ। ਜੇ ਜ਼ਿਆਦਾ ਲੰਬੀ ਅਰਬੀ ਹੋਵੇ ਤਾਂ ਫਿਰ ਇਹਨੂੰ ਦੋ ਫਾੜ ਕਰ ਲੈਣੇ ਆ। ਤੇ ਆਪਾਂ ਇਸ ਤਰ੍ਹਾਂ ਦੀ ਕੱਟੀ ਆ ਤੇ ਇਹਨੂੰ ਕੱਟ ਕੇ ਫਿਰ ਹੱਥਾਂ ਨੂੰ ਤੇਲ ਲਾ ਕੇ ਤੇ ਇਹਦੇ 'ਤੇ ਥੋੜ੍ਹਾ ਜਿਹਾ ਨਮਕ ਲਾ ਦੇਣਾ, ਵਿੱਚ ਮਿਕਸ ਕਰ ਦੇਣਾ ਨਮਕ, ਤੇ ਤਾਂ ਜੇ ਲੇਸ ਜਿਹੀ ਜਿਹੜੀ ਉਹ 'ਚ ਨਾ ਛੱਡਣ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੰਜ ਛੇ ਪਾਣੀ ਧੋਣਾ ਵਾ, ਤੇ ਕਿ ਇਹਦੇ ਉੱਪਰਲਾ ਜਿਹੜਾ ਹੁੰਦਾ ਨਾ ਚੰਗੀ ਤਰ੍ਹਾਂ ਫਿਰ ਗਲੇ ਨੂੰ ਬੜੀ ਖਾਂਦੀ ਆ ਜੇ ਇਸ ਤਰ੍ਹਾਂ ਰਹਿ ਜਾਵੇ, ਕੋਈ ਪੱਤਾ ਪੁੱਤਾ ਵਿੱਚ ਰਹਿ ਜੇ। ਤੇ ਇਹਨਾਂ ਆਪਾਂ ਚੰਗੀ ਤਰ੍ਹਾਂ ਧੋਣਾ ਵਾ। ਧੋ ਕੇ ਨਾਲੇ ਤੇ ਨਮਕ ਨਿਕਲ ਜੂਗਾ ਵਿੱਚੋਂ ਤੇ ਨਾਲੇ ਜਿਹੜੀ ਲੇਸ ਜੀ ਉਹ ਨਿਕਲ ਜੂਗੀ। ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਪੋਣੇ ਦੇ ਨਾਲ ਪੂੰਝ ਕੇ ਤੇ ਪੱਖੇ ਦੇ ਥੱਲੇ ਪੰਜ ਮਿੰਟ ਸੁਕਾਇਆ ਵਾ। ਤੁਸੀਂ ਚਾਹੋ ਤੁਸੀਂ ਧੁੱਪੇ ਵੀ ਸੁਕਾ ਸਕਦੇ ਜੋ ਮਾੜਾ ਜਿਹਾ। ਤੇ ਆਹ ਆਪਾਂ ਪਿਆਜ਼ ਲਏ ਆ ਤਿੰਨ, ਤੇ ਇਹਨਾਂ ਨੂੰ ਆਪਾਂ ਪਤਲਾ ਪਤਲਾ ਕੱਟ ਲਿਆ। ਬਰੀਕ ਵੀ ਤੁਸੀਂ ਕੱਟ ਸਕਦੇ ਜੋ। ਵਿੱਚ ਥੋੜ੍ਹਾ ਜਿਹਾ ਅਸੀਂ ਆਪਾਂ ਅਦਰਕ ਪਾਇਆ, ਉਹ ਵੀ ਬਰੀਕ ਬਰੀਕ ਕੱਟ ਕੇ ਪਾਇਆ। ਆਹ ਦੋ ਤਿੰਨ ਹਰੀਆਂ ਮਿਰਚਾਂ ਲਈਆਂ, ਦੋ ਮਿਰਚਾਂ ਲਈਆਂ, ਤੇ ਇਹਨੂੰ ਆਪਾਂ ਉਹ ਗ੍ਰੈਂਡ ਦੇ ਵਿੱਚ ਕਰ ਲਿਆ ਵਾ। ਆਹ ਬਾਕੀ ਜਿਹੜੇ ਮਿਰਚ ਮਸਾਲੇ ਇਹ ਪਾਵਾਂਗੇ। ਤੇ ਹੁਣ ਆਪਾਂ ਕੜਾਹੀ ਉੱਪਰ ਰੱਖੀ ਆ ਤੇ ਤੁਹਾਨੂੰ ਦੱਸਦੇ ਹਾਂ। ਕੜਾਹੀ ਸਾਡੀ ਉੱਪਰ ਆ ਤੇ ਹੁਣ ਆਪਾਂ ਗੈਸ ਨੂੰ ਕਰਾਂਗੇ ਔਨ। ਤੇ ਕੜਾਹੀ ਵੈਸੇ ਸੁੱਕੀ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇਲ ਸਾਡਾ ਗਰਮ ਹੋ ਗਿਆ ਵਾ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਹਿੰਗ ਪਾਉਣੀ ਜ਼ਰੂਰੀ ਆ। ਤੇ ਫਿਰ ਆਪਾਂ ਪਾਵਾਂਗੇ ਅਰਬੀ। ਅਰਬੀ ਆਪਾਂ ਵਿੱਚ ਪਾਤੀ ਆ ਤੇ ਇਹਨੂੰ ਆਪਾਂ ਤਲਣਾ ਵਾ ਤੇਲ ਦੇ ਵਿੱਚ ਜਿੰਨਾ ਚਿਰ ਮੱਠੀ ਮੱਠੀ ਅੱਗ ਤੇ, ਥੋੜ੍ਹੀ ਘੱਟ ਕਰ ਦਾਂਗੇ ਅੱਗ। ਇਹਨੂੰ ਆਪਾਂ ਤਲਣਾ ਵਾ, ਕਿਉਂਕਿ ਤੇਲ ਦੇ ਵਿੱਚ ਇਸ ਤਰ੍ਹਾਂ ਪਹਿਲਾਂ ਕਰਨ ਨਾਲ ਜਿਹੜੀ ਅਰਬੀ ਆ ਉਹ ਨਰਮ ਹੋ ਜਾਂਦੀ ਆ।
ਮਿੱਠੀ ਵੀ ਬਣ ਜਾਂਦੀ ਨਾ ਇਹ।
ਅਰਬੀ ਮਿੱਠੀ ਵੀ ਬਣ ਜਾਂਦੀ ਆ, ਪਰ ਇਹ ਹੈ ਕਿ ਜ਼ਿਆਦਾ ਸਬਜ਼ੀ ਸੁੱਕੀ ਹੋਈ ਰਸੇ ਵਾਲੀ ਇਸ ਤਰ੍ਹਾਂ ਬਣ ਜਾਂਦੀ ਸਬਜ਼ੀ।
ਕਚਾਲੂ ਵੀ ਇਹੋ ਜਿਹੇ ਵਰਗੇ ਹੁੰਦੇ।
ਕਚਾਲੂ ਹੁੰਦੇ ਆ ਤੇ ਕਚਾਲੂ ਇਹਦੀ ਵੀ ਚਾਟ ਬਣ ਜਾਂਦੀ, ਅਰਬੀ ਦੀ ਚਾਟ ਵੀ ਬਣ ਜਾਂਦੀ ਆ ਤੇ ਕਚਾਲੂਆਂ ਦੀ ਵੀ ਬਣ ਜਾਂਦੀ ਆ। ਅਰਬੀ ਦਾ ਹੀ ਹੁੰਦਾ ਵਾ ਉਹ, ਮਤਲਬ ਅਰਬੀ ਵਾਂਗੂ ਹੀ ਅਰਬੀ ਵੀ ਜ਼ਮੀਨ 'ਚ ਹੁੰਦੀ ਹੈ, ਵੀ ਜ਼ਮੀਨ 'ਚ ਹੁੰਦੀ।
ਆਹੋ, ਜ਼ਮੀਨ 'ਚ ਹੁੰਦੀ, ਪਰ ਇਹ ਉਹ ਆਹ ਨਸਲ ਦਾ ਬਹੁਤ ਥੋੜਾ ਹੋਰ ਹੁੰਦੀ ਹੈ, ਹੋਰ ਬਰੀਡ ਦੀ ਹੈ।
ਹਾਂ। ਹੂੰ।
ਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਮੱਠੀ ਮੱਠੀ ਅੱਗ ਤੇ ਨਾ ਤਲਾਂਗੇ। ਤੇ ਵਿੱਚ ਤੁਸੀਂ ਚਾਹੋ ਤੇ ਮਾੜਾ ਜਿਹਾ ਨਮਕ ਪਾ ਸਕਦੇ ਜੋ, ਆਪਾਂ ਨਮਕ ਪਾ ਦਾਂਗੇ ਵਿੱਚ।
ਨਮਕ ਨਾਲ ਸੋਚ ਗਲ ਜਾਂਦੀ ਸਾਰੀ।
ਨਮਕ ਨਾਲ ਥੋੜ੍ਹੀ ਜਿਹੀ ਨਾ ਨਰਮ ਹੋ ਜਾਊਗੀ। ਤੇ ਨਮਕ ਜਿਹੜਾ ਮਿਕਸ ਕਰ ਦਾਂਗੇ ਆਪਾਂ। ਤੇ ਇਹਨੂੰ ਆਪਾਂ ਅਰਬੀ ਨੂੰ ਜਿਹੜਾ ਨਾ ਉਹ ਪੰਜ ਮਿੰਟ ਵਾਸਤੇ ਨਾ ਹੁਣ ਆਪਾਂ ਇਹਨੂੰ ਬਣਨ ਦੇਵਾਂਗੇ। ਇਹਨੂੰ ਨਾ ਦੋ ਮਿੰਟ ਵਾਸਤੇ ਇਸ ਤਰ੍ਹਾਂ ਢੱਕ ਦਾਂਗੇ, ਫਿਰ ਵੇਖਾਂਗੇ ਕਿ ਕਿੰਨਾ ਕੁ ਫਰਕ ਵਾ। ਹੁਣ ਆਪਾਂ ਵੇਖਦੇ ਹਾਂ ਅਰਬੀ ਦੀ ਕਿੰਨੀ ਕੁ ਕਸਰ ਰਹਿ ਗਈ। ਇਹ ਕਿ ਅੱਗ ਤੇਜ਼ ਕਰ ਦਾਂਗੇ ਨਾ ਤੇ ਫਿਰ ਅਰਬੀ ਜਿਹੜੀ ਉਹ ਸੜਨ ਲੱਗ ਪੈਂਦੀ ਆ। ਇਸ ਤਰ੍ਹਾਂ ਮੱਠੀ ਮੱਠੀ ਅੱਗ ਤੇ ਆਪਾਂ ਕਰਾਂਗੇ। ਤੇ ਪਹਿਲਾਂ ਆਪਾਂ ਅਰਬੀ ਲਈ ਅੱਧਾ ਕਿਲੋ, ਫਿਰ ਇਹਨੂੰ ਧੋ ਜਿਹੜੀ ਆ ਅਰਬੀ ਨੂੰ ਛਿੱਲਿਆ, ਫਿਰ ਕੱਟਿਆ ਨਮਕ ਲਾ ਕੇ, ਫਿਰ ਇਹਨੂੰ ਚਾਰ ਪੰਜ ਪਾਣੀ ਧੋਤਾ। ਫਿਰ ਆਪਾਂ ਦੋ ਕੜਛੀਆਂ ਤੇਲ ਪੈ ਜਾਂਦਾ ਵਿੱਚ, ਤੇਲ ਪਾਇਆ ਵਾ। ਤੇ ਅਜੇ ਸਾਡੀ ਅਰਬੀ ਦੇ ਵਿੱਚ ਕਸਰ ਵਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਵੇਖ ਲੈਣਾ ਵਾ ਚਿਮਚੇ ਦੇ ਨਾਲ ਕਿ ਕਿੰਨੀ ਕਸਰ ਆ। ਅਜੇ ਸਾਡੀ ਅਰਬੀ ਬਣੂਗੀ,
ਕਿੰਨਾ ਟਾਈਮ ਲੱਗਦਾ ਇਹਨੂੰ ਬਣਨ ਲੱਗਿਆ ਇਹਨੂੰ?
ਲੱਗ ਹੀ ਜਾਂਦਾ ਅੱਧਾ ਘੰਟਾ, ਸੜਨੀ ਪੈਂਦੀ ਹੈ ਨਾ। ਜੇ ਆਪਾਂ ਸੇਕ ਜ਼ਿਆਦਾ ਕਰ ਦਾਂਗੇ ਤੇ ਇਹ ਜਿਹੜੀ ਅਰਬੀ ਆ ਵੇਖੋ ਬਿਲਕੁਲ ਨਾਲ ਨਹੀਂ ਲੱਗਣ ਡਈ। ਆਪਾਂ ਨਮਕ ਪਾ ਦਿੱਤਾ ਨਾ ਤੇ ਥੋੜ੍ਹਾ ਜਿਹਾ ਅਰਬੀ ਨੂੰ ਸੁਕਾ ਲਿਆ ਆਪਾਂ ਪੱਖੇ ਥੱਲੇ, ਜੇ ਧੁੱਪ ਲੱਗੀ ਹੋਈ ਧੁੱਪੇ ਮਾੜਾ ਜਿਹਾ ਸੁਕਾ ਲਓ ਤੇ ਅਰਬੀ ਜਿਹੜੀ ਆ ਬਹੁਤ ਵਧੀਆ ਬਣਦੀ ਆ। ਤੇ ਇਹਨੂੰ ਆਪਾਂ ਫੇਰ ਢੱਕ ਦਿੰਦੇ ਆ ਤੇ ਥੋੜ੍ਹਾ ਜਿਹਾ ਬਣਾਉਂਦੇ ਆ, ਕਿਉਂਕਿ ਜਿਹੜੀ ਕੱਚੀ ਅਰਬੀ ਆ ਨਾ ਉਹ ਗਲੇ ਨੂੰ ਖਾਂਦੀ ਆ ਬਹੁਤ ਜ਼ਿਆਦਾ ਮੁੜ ਕੇ। ਜੇ ਆਪਾਂ ਵੇਖਦੇ ਹਾਂ ਕਿ ਸਬਜ਼ੀ ਨਾ ਕਿੰਨਾ ਕੁ ਕਸਰ ਵਾ ਜੇ, ਤੇ ਅਰਬੀ ਸਾਡੀ ਲੱਗਦਾ ਕਿ ਹੋ ਹੀ ਗਈ ਹੈ।
ਹੋ ਗਈ?
ਹਾਂ, ਗਲ ਗਈ ਤੇ ਫਿਰ ਨਾ ਇਹਨਾਂ ਨਰਮ ਹੋ ਗਈ ਆ, ਬਣ ਗਈ।
ਬਣ ਗਈ?
ਮੈਂ ਤਾਂ ਜੇ ਤੇ ਬਣਨੀ ਆ।
ਅੱਛਾ, ਹੁਣ ਪਲੇਟ 'ਚ ਕੱਢ ਦੇਣਾ।
ਇਹਨੂੰ ਪਲੇਟ 'ਚ ਕੱਢ ਲੈਂਦੇ ਆ ਨਾ ਅਰਬੀ ਨੂੰ। ਅੱਛਾ, ਇਹ ਨਾ ਆਪਾਂ ਅਰਬੀ ਕੱਢ ਲੈਣੀ ਆ ਹੈਂ ਵਿੱਚੋਂ, ਇਸ ਤਰ੍ਹਾਂ ਆਪਾਂ ਕੱਢ ਲੈਣੀ ਸਾਰੀ ਅਰਬੀ ਤੇ ਥਾਲੀ ਦੇ ਵਿੱਚ ਕੱਢ ਲਾਂਗੇ ਨਿਚੋੜ ਕੇ।
ਤੇ ਫਿਰ
ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਢ ਲੈਣੀ ਅਰਬੀ। ਤੇ ਫਿਰ ਆਪਾਂ ਆਹ ਜਿਹੜੇ ਪਿਆਜ਼ ਵਾ ਤੇ ਇਹਨਾਂ ਨੂੰ ਆਪਾਂ ਭੁੰਨਾਂਗੇ। ਜੇ ਤਾਂ ਤੇਲ ਘੱਟ ਹੋਵੇ ਤੇ ਫਿਰ ਆਪਾਂ ਤੇਲ ਹੋਰ ਪਾ ਲੈਣਾ ਵਾ। ਹੁਣ ਸਾਡਾ ਤੇਲ ਜਿਹੜਾ ਵਾ ਅਰਬੀ ਨੇ ਘੱਟ ਚੂਸਿਆ ਕਿਉਂਕਿ ਸੁੱਕੀ ਸੀਗੀ। ਤੇ ਹੁਣ ਆਪਾਂ ਇਹਨੂੰ ਪਿਆਜ਼ ਜਿਹੜੇ ਆ, ਨਮਕ ਤੇ ਆਪਾਂ ਪਹਿਲਾਂ ਹੀ ਪਾਇਆ ਵਾ, ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣਾ ਪਿਆਜ਼ ਨੂੰ ਕਿ ਜਿਹੜੇ ਹਲਕੇ ਬਰਾਊਨ ਜਿਹੇ ਹੋ ਜਾਣ। ਹੁਣ ਆਪਾਂ ਇਹਦੇ ਵਿੱਚ ਮਸਾਲੇ ਲੈਣੇ ਆ। ਵੇਖੋ, ਹੁਣ ਆਪਾਂ ਮਸਾ ਨਮਕ ਤੇ ਆਪਾਂ ਪਾ ਦਿੱਤਾ ਵਾ ਵਿੱਚ ਪਹਿਲਾਂ ਹੀ, ਤੇ ਆਪਾਂ ਅੱਧਾ ਚਮਚਾ ਹਲਦੀ ਦਾ ਲਵਾਂਗੇ, ਅੱਧਾ ਚਮਚਾ ਆਪਾਂ ਮਸਾਲੇ ਦਾ ਲਵਾਂਗੇ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਲਵਾਂਗੇ, ਗਰਮ ਮਸਾਲਾ ਆਪਾਂ ਪਾ ਦਿੱਤਾ ਵਾ, ਤੇ ਆਹ ਵਾਲੀ ਹਰੀ ਮਿਰਚ ਜਿਹੜੀ ਆ ਇਹ ਵੀ ਵਿੱਚੇ ਪਾ ਦਾਂਗੇ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਲਵਾਂਗੇ। ਇਹ ਜਿਹੜੇ ਮਸਾਲੇ ਆ ਆਪਾਂ ਇਹਨਾਂ ਨੂੰ ਘੋਲ ਲਾਂਗੇ, ਕਿਉਂਕਿ ਓਨੇ ਚਿਰ ਨੂੰ ਜਿੰਨਾ ਚਿਰ ਨੂੰ ਸਰ ਪਿਆਜ਼ ਭੁੰਨਣਾ ਵਾ ਤੇ ਓਨੇ ਚਿਰ ਨੂੰ ਇਹ ਜਿਹੜਾ ਮਸਾਲੇ ਆ ਜਿਹੜੇ ਸਾਡੇ ਫੁੱਲ ਜਾਣਗੇ ਤੇ ਮਿਕਸ ਚੰਗੀ ਤਰ੍ਹਾਂ ਫਿਰ ਸਬਜ਼ੀ ਦੇ ਵਿੱਚ ਹੋ ਜਾਂਦੇ ਆ। ਉਸ ਤਰ੍ਹਾਂ ਆਪਾਂ ਪਾਣੀ ਨਹੀਂ ਪਾਉਣਾ ਵਿੱਚ, ਇਹ ਤਾਂ ਮਸਾਲੇ ਦੇ ਵਿੱਚ ਹੀ ਸੁੱਕ ਜਾਣਾ ਪਾਣੀ। ਤੇ ਹੁਣ ਆਪਾਂ ਪਿਆਜ਼ ਜਿਹੜਾ ਉਹਨੂੰ ਪਹਿਲਾਂ ਭੁੰਨਾਂਗੇ, ਓਨਾ ਚਿਰ ਆਪਾਂ ਮਸਾਲੇ ਜਿਹੜੇ ਆ ਉਹ ਸਾਡੇ ਘੁਲ ਜਾਣਗੇ। ਜਿਹੜੇ ਪਿਆਜ਼ ਉਹ ਹਲਕੇ ਬਰਾਊਨ ਕਰਨੇ ਆਪਾਂ। ਇੰਝ ਲੱਗਦੀ ਜਿੱਦਾਂ ਚਟਣੀ ਹੁੰਦੀ ਹੈ ਨਾ।
ਨਾਲ ਫਿੰਗਰ ਫਰਾਈਜ਼ ਹੁੰਦੇ।
ਆਹੋ, ਉਹ ਵੀ ਇਸ ਤਰ੍ਹਾਂ ਹੀ ਬਣਦੇ ਆ।
ਹੂੰ।
ਲਓ ਜੀ, ਮਸਾਲਾ ਜਿਹੜੇ ਪਿਆਜ਼ ਵਾ, ਅਦਰਕ ਤੇ ਪਿਆਜ਼ ਇਹ ਸਾਡਾ ਭੁੱਜ ਗਿਆ। ਇਸ ਤਰ੍ਹਾਂ ਦਾ ਭੁੰਨਣਾ ਜੇ, ਜ਼ਿਆਦਾ ਬਿਲਕੁਲ ਨਹੀਂ ਕਰਨਾ, ਸਾੜਨਾ ਨੀਗਾ। ਹੁਣ ਜਿਹੜੇ ਆਪਾਂ ਮਸਾਲੇ ਘੋਲੇ ਸੀਗੇ ਉਹ ਆਪਾਂ ਵਿੱਚ ਪਾ ਦੇਣੇ ਆ। ਇਹਨੂੰ ਆਪਾਂ ਇੱਕ ਮਿੰਟ ਵਾਸਤੇ ਭੁੰਨਾਂਗੇ। ਆ ਜਿਹੜਾ ਸਾਡਾ ਨਾਲ ਲੱਗੇ ਸੀ ਮਸਾਲੇ ਉਹ ਵੀ ਆਪਾਂ ਵਿੱਚ ਪਾ ਦਾਂਗੇ। ਹੁਣ ਆਪਾਂ ਇਹਨੂੰ ਇਹਨੂੰ ਭੁੰਨ ਲੈਣਾ ਆਪਾਂ ਮਸਾਲਿਆਂ ਨੂੰ। ਸਬਜ਼ੀ ਇਹ ਬਹੁਤ ਸਵਾਦ ਬਣਦੀ ਆ। ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ ਉਹ ਵੀ ਸਾਨੂੰ ਦੱਸਣਾ, ਕਮੈਂਟ ਕਰਕੇ ਸਾਨੂੰ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ। ਉਹਨਾਂ ਦੇ ਲਾਈਕ, ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅੱਗੇ, ਤੇ ਸਾਡੀ ਵੀ ਤੁਹਾਡੇ ਸਹਿਯੋਗ ਨਾਲ ਆਪ ਅਸੀਂ ਅੱਗੇ ਵਧਣਾ ਵਾ। ਤੇ ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬੈਲ ਦੀ ਘੰਟੀ ਦਬਾਉਣਾ ਨਾ ਭੁੱਲਣਾ, ਕਿਉਂਕਿ ਸਾਡੀਆਂ ਵੀਡੀਓ ਜਿਹੜੀਆਂ ਫਿਰ ਵੀ ਅੱਗੇ ਤੁਹਾਨੂੰ ਮਿਲਣਗੀਆਂ। ਤੇ ਵੀਡੀਓ ਨੂੰ ਰੋਜ਼ ਵੇਖੋ ਤੇ ਲਾਈਕ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਅੱਜ ਮਸਾਲਾ ਜਿਹੜਾ ਸਾਡਾ ਭੁੱਜ ਗਿਆ ਵਾ ਤੇ ਅੱਗ ਆਪਾਂ ਜਿਹੜੀ ਉਹ ਘੱਟ ਕੀਤੀ ਆ, ਤੇ ਹੁਣ ਆਪਾਂ ਜਿਹੜੀ ਅਰਬੀ ਆ ਉਹ ਵਿੱਚ ਪਾ ਦਾਂਗੇ। ਤੇ ਅਰਬੀ ਨੂੰ ਵਿੱਚ ਪਾ ਕੇ ਫਿਰ ਆਪਾਂ ਇਹਨੂੰ ਮਿਕਸ ਕਰ ਦਾਂਗੇ। ਅਰਬੀ ਵੇਖੋ, ਸਾਡਾ ਅਰਬੀ ਦਾ ਰੰਗ ਵੇਖੋ ਤੇ ਕਿੰਨੀ ਵਧੀਆ ਵਾ ਤੇ ਖਾਣ ਵਿੱਚ ਕਿੰਨੀ ਸਵਾਦ ਹੋਊਗੀ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਉਣਾ ਸਬਜ਼ੀ ਅਰਬੀ ਦੀ, ਸਾਡੇ ਤਰੀਕੇ ਨਾਲ ਬਣਾ ਕੇ ਵੇਖਿਓ, ਬਹੁਤ ਟੇਸਟੀ ਬਣੂਗੀ। ਤੇ ਇੰਨੀ ਵੇਖੋ ਸ਼ਕਲ ਇੰਨੀ ਵਧੀਆ ਵਾ ਤੇ ਖਾਣ ਵਿੱਚ ਕਿੰਨੀ ਵਧੀਆ ਹੋਊਗੀ। ਦੇਖੋ ਕਿਸ ਤਰ੍ਹਾਂ ਸਬਜ਼ੀ ਚੰਗੀ ਲੱਗਣ ਡਈ।
ਹੂੰ।
ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਦਮ ਦੇ ਦਈਏ ਸਬਜ਼ੀ ਨੂੰ, ਥੋੜਾ ਜਿਹਾ ਦਮ ਦੇ ਦਿੰਨੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਬਜ਼ੀ ਵੇਖਦੇ ਆ ਸਾਡੀ ਬਣ ਗਈ ਹੋਊਗੀ। ਵਾਹ, ਕਿੰਨੀ ਖੁਸ਼ਬੂ ਵਧੀਆ ਆਉਣ ਡਈ ਨਾ।
ਹੂੰ।
ਲਓ ਜੀ, ਸਬਜ਼ੀ ਸਾਡੀ ਤਿਆਰ ਹੋ ਗਈ ਆ, ਦੇਖੋ ਕਿੰਨੀ ਵਧੀਆ ਬਣੀ ਆ।
ਪੂਰਾ ਕਿੰਨਾ ਟਾਈਮ ਲੱਗਾ ਮੈਂ?
ਅੱਧਾ ਘੰਟਾ ਲੱਗ ਗਿਆ।
ਅੱਧੇ ਘੰਟੇ ਤਿਆਰ ਹੋਈ ਨਾ।
ਹਾਂ, ਤੇ ਗੈਸ ਨੂੰ ਆਪਾਂ ਬੰਦ ਕਰ ਦਿੰਨੇ ਹੁਣ ਤੇ ਸਬਜ਼ੀ ਸਾਡੀ ਤਿਆਰ ਹੋ ਗਈ ਆ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਆ, ਦੇਖੋ।
ਵਾਹ ਜੀ ਵਾਹ, ਖੁਸ਼ਬੂ ਬਹੁਤ ਵਧੀਆ ਆਉਣ ਦੀ।
ਹੂੰ।
ਅੱਜ ਮੈਨੂੰ ਹੀ ਜਾਚ ਆ ਗਈ ਅਰਬੀ ਬਣਾਉਣ ਦੀ।
ਹੈਂ, ਕਿਹਨੂੰ ਤੈਨੂੰ?
ਮੈਨੂੰ ਲੱਗਦਾ ਮੈਂ ਹਲਵਾਈ ਬਣ ਹੀ ਜਾਣਾ।
ਤੇ ਜਿਹੜੀ ਵੀ ਸਬਜ਼ੀ ਕੋ ਮੰਮੀ ਬਣਾ ਦੂਗੀ।
ਹੂੰ।